ਤੋ
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਬੈੜ ਆ ਤਾਜੀ ਸੂਣ ਵਾਲੀ ਹੈ, ਇੱਕ ਬਈ ਮੱਝ ਆ ਤਾਜੀ ਸੂਈ ਵੀ ਆ। ਆਓ ਪੁੱਛ ਲੈਣੇ ਬਾਈ ਤੁਹਾਡੇ ਡਿਟੇਲ। ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਪਾ ਬਾਈ, ਸੌਰੀ ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹਨਾ।
ਸਤਿ ਸ੍ਰੀ ਅਕਾਲ। ਹਾਂ ਹਾਂ
ਠੀਕ ਆ ਬਾਈ, ਨੇੜੇ ਪਿੰਡ ਸਲਾਦਪੁਰਾ ਜੰਗੀਆਣਾ ਰਹਿ ਜਾਂਦੇ ਨੇ।
ਹਾਂ ਜੀ, ਇਕਿਆਸੀ ਨੌ ਅਠਵੰਜਾ ਜ਼ੀਰੋ ਬਿਆਲੀ ਇਕਤਾਲੀ।
ਮੋਬਾਈਲ ਨੰਬਰ ਬੋਲ ਦਿਓ ਟਹਿਣੀ ਸਾਹਿਬ। ਠੀਕ ਹੈ ਜੀ, ਹੋਰ ਠੀਕ ਹੋ?
ਹਾਂ ਹਾਂ ਜੀ, ਜਮਾ ਪ੍ਰਮਾਤਮਾ ਦੀ ਮਿਹਰ ਹੈ ਜੀ।
ਵਧੀਆ, ਚਲੋ ਵਧੀਆ।
ਠੀਕ।
ਜਿਹੜੀ ਇਹ ਝੋਟੀ ਦੇ ਨੇ, ਕਿਹੜਾ ਸੂਆ ਸੂਈ ਹੈ,
ਇਹ ਝੋਟੀ ਜੀ ਦੂਜਾ ਸੂਆ ਸੂਈ ਵੀ ਹੈ ਜੀ।
ਕਦੋਂ ਸੂਈ ਹੈ?
ਇਹ ਨਹੀਂ ਹੋ ਗਏ ਹੋਣਗੇ ਮਗਰ ਇਹਦੇ ਕੱਟੀ ਆ, ਬਸ ਪੰਦਰਾਂ ਦਿਨ ਮੰਨ ਲਿਆ ਅਗਲਾ, ਸੋਲਾਂ ਮੰਨ ਲਏ ਬਸ।
ਹੂੰ, ਬੱਚਾ ਕੱਟੀ ਹੈ।
ਹਾਂ, ਕੱਟੀ ਆ ਮਗਰ ਜੀ।
ਦੁੱਧ ਕਿੰਨਾ?
ਦੁੱਧ ਜੀ ਨੌ ਕਿਲੋ ਖੁੱਲਾ ਬਸ।
ਨੈਟ ਤਿਆਰ ਆ?
ਹਾਂ
ਖੋਲਿਓ ਤੋਰਿਓ ਬਾਈ। ਚਵਾਈ ਕਰਕੇ ਦਿਖਾਵਾਂਗੇ।
ਹਾਂ, ਚਵਾਈ ਕਰਕੇ ਦਿਖਾਵਾਂਗੇ ਜੀ। ਆਹ ਬੈੜ ਆ ਜੀ।
ਠੀਕ ਹੈ, ਚਵਾਈ ਹੁਣ ਕਰਕੇ ਦਿਖਾ ਦਾਂਗੇ। ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ। ਕੱਦ ਵੱਡ ਕਰਮ ਵਾਲੀ ਦਾ ਚੰਗਾ, ਫੇਸ ਵੀ ਬੜਾ ਚੰਗਾ, ਸਿੰਗ ਸੁੰਗ ਬਹੁਤ ਚੰਗਾ, ਚੰਗੀ ਆ ਮੱਝ ਬਈ, ਸਮੀ ਭਲੀ ਆ। ਚਵਾਈ ਚੁਈ ਬਾਈ ਕਹਿੰਦਾ ਕਰਕੇ ਦਿਖਾਵਾਂਗੇ, ਨੰਬਰ ਵਨ ਚਵਾਈ ਆ।
ਹਾਂ ਡਾਕਟਰ, ਐਡੀ ਸੀਲ ਆ ਹਨਾ, ਭਾਵੇਂ ਕੱਟੀ ਵੀ ਨਾ ਛੱਡ।
ਹੂੰ, ਅੱਛਾ, ਹੂੰ, ਬਾਈ ਕਹਿੰਦਾ ਪੂਰੀ ਠੰਡੀ ਸੀਲ ਆ, ਭਾਵੇਂ ਕੱਟੀ ਵੀ ਨਾ ਛੱਡ ਬਈ।
ਹਾਂ, ਐਡੀ ਠੰਡੀ ਝੋਟੀ ਆ। ਹਾਂ, ਭਾਵੇਂ ਕੱਟੀ ਵੀ ਨਾ ਛੱਡੇ ਯਾਰ ਅਗਲਾ, ਐਡੀ ਠੰਡੀ ਆ।
ਠੀਕ ਆ ਬਾਈ। ਹੂੰ, ਠੀਕ
ਦੁੱਧ ਆਪਾਂ ਜਿਵੇਂ ਕਹਿੰਦਾ ਉਵੇਂ ਹੋਊ।
ਠੀਕ। ਅੱਗੇ ਬਾਈ ਗਾਂ ਬਾਰੇ, ਕਿਹੜਾ ਸੂਆ ਸੂੰਦੀ ਆ,
ਇਹ ਜੀ ਤੀਜਾ ਸੂਆ ਜੀ, ਇਹਦਾ ਹੀ ਬਸ ਇੱਕ ਅੱਧਾ ਦਿਨ ਹੀ ਲਊਗੀ।
ਕਿੰਨੇ ਦਿਨ ਲੈਂਦੀ ਆ? ਇੱਕ ਅੱਧਾ ਦਿਨ ਲਊ। ਭਾਂਡਾ ਬਹੁਤ ਚੰਗਾ ਕਰਮ ਵਾਲੀ ਹਨਾ।
ਹਾਂ, ਮੈਂ ਕਹਿੰਦਾ ਜੀ ਤੁਸੀਂ ਦਰਸ਼ਨ ਪਾਓ ਪਹਿਲਾਂ ਅਗਲਿਆਂ ਦੇ, ਦੇਖ ਲੈ ਨਾੜ ਨੂੜ ਲਾ ਨਾ ਨਾ।
ਹਾਂ, ਕਿਆ ਮੈਂ ਕਹਿੰਦਾ ਕਿਆ ਬਾਤ ਹੈ ਯਾਰ ਹਨਾ, ਥਣ ਬਹੁਤ ਚੰਗਾ ਯਾਰ।
ਹਾਂ, ਮੈਂ ਕਹਿੰਦਾ ਜੀ ਕੋਈ ਅੰਤ ਨਹੀਂ ਲਾ, ਜਿੰਨਾ ਲੇਵਾ ਮੂੰਹ ਨੂੰ ਨਾ ਮਗਰ ਨੂੰ ਲਾ।
ਹੂੰ, ਉਹਨਾਂ ਮਗਰ ਨੂੰ ਹਨਾ, ਸਹੀ ਗੱਲ ਆ।
ਹਾਂ, ਐਡੀ ਠੰਡੇ ਤੇ ਜਾਨ ਜੂਨ ਵੀ ਡੱਟ ਦੇਖ ਗਾਂ ਚ ਦਿਖਾ ਲਾ।
ਹੂੰ, ਰਾਜੀ ਫੁੱਲ ਆ ਹਨਾ।
ਹਾਂ ਹਾਂ, ਜਾਨ ਬਹੁਤ ਆ ਬੈਠ ਚ।
ਖੋਲੋ ਬਈ, ਤੋਰ ਕੇ ਆਰਡਰ ਕਮਾਲ ਦਾ ਬਈ, ਸੋਹਣਾ ਆਰਡਰ ਕਰਮ ਵਾਲੇ ਦਾ।
ਹੂੰ,
ਲੈ ਕਿਆ ਬਾਤ ਆ ਬਈ, ਆਰਡਰ ਦੀ ਫੀਟਿੰਗ ਬਹੁਤ ਚੰਗੀ ਆ ਬਈ।
ਮੈਂ ਕਹਿੰਦਾ ਜੀ ਕੋਈ ਅੰਤ ਹੀ ਨਹੀਂ ਜੀ।
ਹੂੰ, ਪੰਡ ਵਰਗਾ ਲੇਵਾ, ਰਾਜੀ ਰੂਜੀ ਵੀ ਫੁੱਲ ਆ ਹਨਾ।
ਮੈਂ ਕਹਿੰਦਾ ਜੀ ਕਿਸੇ ਪਾਸੋਂ ਕੱਚ ਹੀ ਨਹੀਂ ਜੀ।
ਹੂੰ, ਠੀਕ,
ਥੋੜਾ ਨਾ ਵਜਨ ਬਾਹਲਾ ਕਰਕੇ ਗਾਂ ਹੌਲੀ ਤੁਰਦੀ ਆ।
ਹੌਲੀ ਤੁਰਦੀ ਆ। ਕਿੰਨ ਕਿੰਨਾ ਕਿੰਨਾ ਕੁ ਦੁੱਧ ਦੇ ਦੂ?
ਹਾਂ, ਥੋੜਾ ਜਿਹਾ ਇੱਕ ਥਾਂ ਪੀੜਾ ਆਪਣੇ ਲੈ। ਰਾਜੀ ਦੇਖੋ ਡਾਕਟਰ ਗਾਂ। ਹਾਂ,
ਹੂੰ, ਕਿੰਨਾ ਕੁ ਦੁੱਧ ਦੇ ਦੂ ਟਹਿਣੀ ਸਾਹਿਬ ਇਹ?
ਦੁੱਧ ਦੁੱਧ ਤਾਂ ਜੀ ਮੇਰੀ ਨਿਗਾਹ ਦੇ ਵਿੱਚ
ਹੂੰ
ਤੀਹ ਦੇ ਨੇੜੇ ਚੱਲੂ ਬੈਠ ਜੀ, ਸੂਣ ਵਾਲੇ ਦੇਣੀ ਲੈ।
ਹੂੰ,
ਇਹਦਾ ਮਾੜਾ ਜਿਹਾ ਆਪਣੇ ਥਾਂ ਦੀ ਨਾ ਕਮੀ ਆ, ਮਾੜਾ ਜਿਹਾ ਪੱਕਾ
ਤੀਹ ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਦੇ ਆ ਇਹਦੇ ਤੋਂ ਹਨਾ।
ਲਾ
ਕੱਦ ਵੱਡ ਫੁੱਲ ਆ, ਰਾਜੀ ਰੂਜੀ ਫੁੱਲ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗਏ ਤੇ ਗੁਲਾਬੀ ਥਣ ਲੱਗਿਆ ਹਨਾ।
ਲਾ ਨਾ ਡਾਕਟਰ। ਹਾਂ, ਮੈਂ ਕਹਿੰਦਾ ਦੇਖ ਫੇਸ ਫੂਸ ਬੈਠਦਾ ਲੈ।
ਹੂੰ, ਫੇਸ ਬੜਾ ਪਿਆਰਾ ਹਨਾ।
ਹਾਂ, ਇੰਨੀ ਰਾਜੀ ਆ ਜੀ, ਤੁਸੀਂ ਗੱਲਾਂ ਹੀ ਛੱਡ ਦਿਓ।
ਹੂੰ,
ਐਡੀ ਠੰਡੀ ਆ, ਇੱਥੇ ਖੜਾ ਹੀ ਚੋਲੀ ਨਾ ਨਾ।
ਅੱਛਾ, ਹੂੰ, ਲੈ ਬੈਠਾ ਰਹਿ, ਕੋਈ ਚੱਕਰ ਹੀ ਨਹੀਂ, ਕਹਿੰਦੀ ਕੁਛ ਨਹੀਂ ਹਨਾ।
ਹਾਂ, ਮੈਂ ਕਿਹਾ ਜੀ ਨਾੜ ਦੇਖੋ ਤੁਸੀਂ ਗਾਂ ਦੀ ਲਾ।
ਨਾੜਾਂ ਦੇਖ ਬਈ, ਮੈਂ ਕਹਿੰਦਾ ਕਿਆ ਵਾ।
ਹਾਂ, ਐਵੇਂ ਭੂਆ ਅਗਲਾ ਕਹਿਣ ਨੂੰ ਚੋਜ ਲੱਖ ਕਰੀ ਜਾਵੇ ਹੈਨਾ। ਹੈਂ ਨਾ ਨਾ ਤੇ ਜਾਨ ਵੀ ਬੈਠ ਚ ਬਹੁਤ ਆ ਜੀ।
ਹੂੰ, ਕਿਆ ਬਾਤ ਆ ਬਈ, ਸਹੀ ਗੱਲ ਆ,
ਬਸ ਦੋ ਕੱਲ ਨੂੰ ਵੀ ਸੂ ਸਕਦੇ ਆ, ਦੋ ਦਿਨ ਲੈ ਵੀ ਸਕਦੇ ਆ ਹੈਨਾ।
ਲੈ ਆ ਵੀ ਸਕਦੀ ਆ। ਕੀ ਮੁੱਲ ਆ ਫਿਰ ਇਹਦਾ?
ਮੁੱਲ ਤਾਂ ਜੀ ਜਮਾ ਜ਼ੀਰੋ ਹੀ ਕਰਨਾ ਜੀ।
ਅੱਛਾ, ਹੂੰ
ਹਾਂ, ਬਸ ਦੇਣ ਨੂੰ ਹੀ ਆਪਾਂ ਨਾ ਲੱਖ ਕਰਨਾ ਨਾ ਇੱਕ ਵੀਹ ਕਰਨਾ।
ਹੂੰ, ਕਿੰਨੇ ਹੀ ਦੇਵੋਗੇ ਫਿਰ?
ਹੈਂ, ਬਸ ਅੱਸੀ ਹਜ਼ਾਰ ਦੀ ਜਮਾ ਗੱਡੀ ਤੇ ਚੜਾਉਣੀ ਆ ਜੀ।
ਬਹੁਤ ਠੀਕ ਆ ਬਾਈ।
ਮਗਰੋਂ ਲੇਵਾ ਦਿਖਾਓ ਜੀ ਤੁਸੀਂ, ਦੇਖ ਲਾ। ਹੈਂ
ਮੁੱਲ ਬਾਈ ਕਹਿੰਦਾ ਨਾ ਲੱਖ ਕਰਨਾ ਨਾ ਲੱਖੋਂ ਬਾਹਰ ਕਰਨਾ, ਅੱਸੀ ਹਜ਼ਾਰ ਦੀ ਵਹਿੜਾ ਦੀ ਦੇਂਗੇ।
ਹਾਂ, ਅੱਸੀ ਹਜ਼ਾਰ ਦੀ ਬੈਠ ਜੀ ਦੇਵਾਂਗੇ। ਲੈ ਨਾ
ਲੈ ਬਾਈ ਪੰਡ ਵਰਗਾ ਲੇਵਾ ਕਰਮ ਵਾਲੀ ਦਾ, ਲੈ ਕਿਆ ਬਾਤ।
ਕੋਈ ਭਾਲ ਨਹੀਂ, ਕੋਈ ਛੈੜ ਨਹੀਂ ਗੀ। ਲੈ ਨਾ ਬਸ ਅੱਸੀ ਹਜ਼ਾਰ ਦੀ ਗੱਡੀ ਤੇ ਚੜਾਉਣੀ ਆ ਬਸ।
ਹੂੰ, ਕਿਆ ਬਾਤ ਆ ਬਾਈ, ਮੈਂ ਕਹਿੰਦਾ ਆਪਾਂ ਠੀਕ ਆ ਬਾਈ।
ਇਹ ਅਗਲਾ ਊਂ ਹੀ ਚੋਜ ਕਰੀ ਜਾਊਗਾ, ਕਰੀ ਜਾਵੇ ਜੀ। ਠੀਕ ਆ, ਠੀਕ ਹੈ ਜੀ।
ਹੂੰ, ਅੱਸੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬਾਈ,
ਗਾਂ ਖੋਲ ਹੀ ਦੇ ਹੋ ਕਈ ਬੰਦ ਕੇ ਚੱਲ ਬਾ ਮਾੜਾ ਬੱਚਾ ਚੁੰਗਣ ਦੇ।
ਠੰਡੀ ਠੁੰਡੀ ਪੂਰੀ ਆ ਹਨਾ, ਠੰਡੀ ਠੁੰਡੀ ਪੂਰੀ ਆ ਹਨਾ।
ਹਾਂਜੀ, ਮੈਂ ਕਹਿੰਦਾ ਜੀ ਠੰਡੀ ਦਾ ਤਾਂ ਕੋਈ ਅੰਤ ਨਹੀਂ ਜੀ।
ਹੂੰ, ਬੱਚਾ
ਥਣ ਵੀ ਮਰੀ ਥਣ ਵੀ ਅਮਰੀਕਨ ਗਾਂ ਵਰਗਾ ਲੱਗਿਆ ਜੀ।
ਬੱਚਾ ਵੀ ਮਗਰ ਕੱਟੀ ਹੈ, ਕੱਟੀ ਵੀ ਬਹੁਤ ਚੰਗੀ ਹੈਗੀ।
ਕੱਟੀ ਆ, ਹਾਂ ਜੀ, ਲੰਮੀ ਲੰਮੀ ਬਹੁਤ ਆਈ ਕੱਟੀ।
ਹੂੰ, ਸਹੀ ਗੱਲ। ਬਾਕੀ ਠੰਡੀ ਸੀਲ ਆ ਯਾਰ ਹਨਾ, ਜਿਵੇਂ ਕੈਮਰਾ ਲਈ ਖੜੇ ਆ ਮੂਰੇ ਕਹਿੰਦੀ ਕੁਛ ਨੀ ਕਰਮ ਵਾਲੀ, ਜਿਵੇਂ ਮਰਜ਼ੀ ਖੜਾ ਰਹਿ ਲੈ।
ਮੈਂ ਕਹਿੰਦਾ ਜੀ ਕੋਈ ਅੰਤ ਨਹੀਂ। ਨਾ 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 ਜੀ ਨਾ।
ਕਿਆ ਹੂੰ ਹੂੰ, ਸਹੀ ਗੱਲ ਆ ਬਾਈ।
ਥਣ ਥੂੰ ਦੇਖ ਡਾਕਟਰ ਲੈ ਭੈਣ ਜਿਹਦਾ ਕਹੇ ਜਿਹਾ ਲੱਗਿਆ ਝੋਟੀ ਦੇ। ਨਾ ਐ ਕੋਈ ਇਹੋ ਜਿਹਾ ਹੈ ਹੀ ਨਹੀਂ ਵੀ ਐ ਬੰਦਾ ਫੜੀ ਰੱਖੂਗਾ ਜਾਂ ਹੋਰ।
ਹਾਂਜੀ ਹਾਂਜੀ। ਹਾਂ ਲੈ ਬਾਈ, ਬਾਲਟੀ ਜਮਾ ਖਾਲੀ ਆ, ਬਾਲਟੀ ਚੈੱਕ ਕਰ ਲਓ।
ਹੂੰ ਲੈ ਜਮੇ ਏਡੀ ਠੰਡੀ ਆ।
ਓਕੇ, ਚੋਦੋ ਬਾਈ। ਹੂੰ, ਠੰਡੀ ਫੁੱਲ ਆ, ਲੈ ਕਹਿੰਦੀ ਕੁਛ ਨੀ ਨਾ ਕਰਮ ਵਾਲੀ।
ਨਾ ਨਾ ਜੀ, ਬੜੀ ਸੀਲ ਝੋਟੀ ਆ ਜੀ।
ਹੂੰ, ਚਵਾਈ ਦੇਖੋ, ਚਵਾਈ ਬੜੀ ਕਮਾਲ ਦੀ ਆ।
ਇੱਧਰ ਮੂੰਹ ਦੀ ਦਿਖਾ ਦੇ ਡਾਟਾ ਇੱਧਰ
ਲੈ ਚੂਣ ਬੜਾ ਚੰਗਾ ਹਨਾ, ਚੂਣ ਬਹੁਤ ਚੰਗਾ ਬਾਈ ਕਰਮ ਵਾਲੀ।
ਆ ਮਾੜਾ ਜਿਹਾ ਥਣ ਦਿਖਾ ਦੇ, ਛੱਡ ਦੇ ਪਰਾਂ ਨੂੰ ਹੋ ਜਾ ਕਰ।
ਹੂੰ, ਕੋਈ ਨੀ ਕੋਈ ਨੀ, ਚੋਦੋ ਬਾਈ ਚੋਦੋ।
ਦੇਖ ਦੇਖ,
ਲੈ ਥਣ ਬਹੁਤ ਚੰਗਾ ਬਾਈ, ਮੁੱਠੀ ਵਾਲਾ ਥਣ।
ਮੈਂ ਕਹਿੰਦਾ ਜੀ ਕੋਈ ਅੰਤ ਨਹੀਂ, ਥਣ ਤਾਂ ਗਾਂਆਂ ਵਰਗਾ ਲੱਗਿਆ ਜੀ।
ਹੂੰ, ਬਾਕੀ ਚੋਣ ਬੜਾ ਚੰਗਾ ਯਾਰ।
ਮੈਂ ਕਹਿੰਦਾ ਜੀ ਕੋਈ ਅੰਤ ਹੀ ਨਹੀਂ।
ਹੂੰ, ਕਿਆ ਬਾਤ ਹੈ। ਚਵਾਈ ਦੇਖੋ ਬਾਈ, ਚਵਾਈ ਨੇੜ ਤੋਂ ਚੈੱਕ ਕਰੋ ਲੈ, ਕਿਆ ਬਾਤ ਹੈ। ਗਾਵਾਂ ਨਾਲ ਦੀ ਚਵਾਈ ਆ ਨਾ।
ਮੈਂ ਕਹਿੰਦਾ ਜੀ ਕੋਈ ਅੰਤ ਹੀ ਨਹੀਂ, ਆਪਾਂ ਕੱਚਾ ਪਸ਼ੂ ਨਹੀਂ ਲੈਂਦੇ ਜੀ।
ਕੀ ਮੁੱਲ ਆ ਫਿਰ ਇਹਦਾ?
ਮੁੱਲ ਜੀ ਝੋਟੀ ਦਾ ਬਸ ਸੱਤਰ ਹਜ਼ਾਰ ਦੀ ਇਹ ਪੂੰਡੀ ਦੇ ਚੜਾਵਾਂਗੇ ਜੀ।
ਹੂੰ, ਠੀਕ ਆ,
ਬਸ ਇੰਨਾ ਹੀ ਮੁੱਲ ਕਰਨਾ ਜੀ, ਜ਼ੀਰੋ ਜਮਾ।
ਠੀਕ ਆ,
ਸੱਤਰ ਸੱਤਰ ਹਜ਼ਾਰ ਦਾ ਲੋਕ ਕੱਟੇ ਵਾਲਿਆਂ ਨੂੰ ਵੇਚੀ ਜਾਂਦੇ, ਆਪਾਂ ਖੱਜਰ ਦਿੰਦੇ ਅਗਲੇ ਨੂੰ, ਕਿਉਂ ਜੀ?
ਸਹੀ ਗੱਲ ਆ ਬਾਈ। ਸੱਤਰ ਹਜ਼ਾਰ ਰੁਪਇਆ ਮੁੱਲ ਜਮਾ ਜਾਇਜ਼ ਆ ਬਾਈ। ਕਿਉਂ ਬੱਚਾ ਵੀ ਮਗਰ ਕੱਟੀ ਆ, ਕੱਟੀ ਵੀ ਚੰਗੀ ਆ।
ਹਾਂ ਹਾਂ ਜੀ।
ਚੋਣ ਦੇਖੋ, ਚੋਣ ਬੜਾ ਚੰਗਾ ਬਈ, ਨਿਬੜਦੀ ਆ ਚਵਾਈ, ਇਹੋ ਜਿਹੀ ਕੋਈ ਗੱਲ ਨੀ।
ਹੂੰ
ਹੂੰ
ਆਹ ਸਿਉਣੇ ਦਾ ਜੀ ਬਸ, ਇਹ ਸਿਉਣਾ ਹੀ ਬਸ ਚੜਾਉਣੀ ਇੰਨੇ ਦਾ ਆਪਾਂ।
ਹੂੰ, ਚਵਾਈ ਨਿਬੜਦੀ ਬਹੁਤ ਹੈ ਯਾਰ ਮੱਝ ਦੀ ਹਨਾ।
ਮੈਂ ਕਹਿੰਦਾ ਜੀ ਕੋਈ ਅੰਤ ਹੀ ਨਹੀਂ।
ਹੂੰ
ਨਹੀਂ ਤੁਸੀਂ ਕੈਮਰਾ ਲਈ ਖੜੇ ਨਹੀਂ ਆਏ ਨਹੀਂ ਨਵੀਂ ਮੈਂ ਜਿਵੇਂ ਆਈ ਆ ਡਰੀ ਜਾਂਦਾ ਪਸ਼ੂ। ਨਾ ਨਾ
ਹੂੰ, ਸਹੀ ਗੱਲ ਆ।
ਬਹੁਤ ਤੱਕ ਜੀ ਨਾ ਬਸ ਅੱਠ ਕਿਲੋ ਦੁੱਧ ਚੋ ਲੈਂਦੇ। ਆਪਣੇ ਕੋਲ ਤਾਂ ਕੱਲ ਹੀ ਆਈ ਆ ਇਹ, ਕੱਲ ਰਾਤ ਆਈ ਆ।
ਹੂੰ ਹੂੰ,
ਦੋ ਡੰਗ ਚੋ ਕੇ ਆਪਾਂ ਚੈੱਕ ਕਰਕੇ ਫੇਰ ਵੀਡੀਓ ਪਾਈ ਆ ਵੀ ਕਈ ਵਾਰੀ ਕੋਈ ਕਮੀ ਕਪਾਉਂਦਾ ਮੁੜ ਕੇ ਲਾਂਭਾ ਆਉਂਦਾ ਹਨਾ।
ਸਹੀ ਗੱਲ ਆ।
ਹਾਂ, ਭਲਾ ਉਹਦੇ ਘਰੇ ਦੋ ਦਿਨ ਚੈੱਕ ਕਰੀ ਵੀ ਸਹੀ ਆ, ਕਿਉਂ ਕਈ ਵਾਰੀ ਬੰਦੇ ਨੂੰ ਹੁਣ ਐ ਭੇਜਣੀ ਪੈ ਜਾਂਦੀ ਆ ਨਾ, ਮੁੜ ਕੇ ਗਾਂਹ ਜਾ ਕੇ ਕੁਛ ਹੋਰ ਨਿਬੜੇ ਫਿਰ ਫਰਕ ਜਿਹਾ ਪੈ ਜਾਂਦਾ।
ਹੂੰ, ਨਹੀਂ ਸਹੀ ਗੱਲ ਆ,
ਅਗਲੇ ਨੇ ਪੈਸੇ ਲਾਏ ਹੁੰਦੇ ਆ।
ਜ਼ਰੂਰੀ ਆ ਬਾਈ।
ਚੋਣ ਵਾਲਾ ਚੰਗਾ ਯਾਰ, ਹਾਂ ਨਿਬੜਦੀ ਆ।
ਮੈਂ ਕਹਿੰਦਾ ਮੋਟੀ ਚਵਾਈ ਬਹੁਤ ਆ,
ਮੈਂ ਕਹਿੰਦਾ ਯਾਰ ਲੈ ਮਿੰਟ 'ਚ ਹੀ ਬਹਿ ਕੇ ਉੱਠ ਖੜ, ਬਹਿ ਕੇ ਉੱਠਣ ਵਾਲਾ ਕੰਮ ਹੀ ਆ।
ਬਾਹਲੀ ਮੋਟੀ ਚਵਾਈ ਆ। ਹਾਂ, ਲੱਤਾਂ ਵੀ ਜਿੱਥੇ ਨਾ ਖੜਾ ਲਗਾ ਐ, ਭਾਵੇਂ ਆਂਢੀ ਖੜਾ ਲੈ, ਭਾਵੇਂ ਦੂਜੇ ਲੋਟ ਖੜਾ ਲੈ, ਐ ਨੀ ਵੀ ਗਾਂਹ ਸਾਹ ਕਰੀ ਜਾਓ।
ਹੂੰ ਸਹੀ ਗੱਲ ਆ।
ਉਦਣ ਦੀ ਝੋਟੀ ਵੀ ਜੋ ਲੀਲੀ ਸੱਤ ਵਾਲੀ ਮਿਹਰ ਜੀ ਬਹੁਤ ਚੰਗੀ ਕੱਟੀ ਸੀ, ਘੰਟੇ ਜੀ ਲੈ ਗਏ ਬੰਦੇ ਐਸ ਵੇਲੇ ਆ,
ਹੂੰ ਚੰਗੀ ਸੀ ਉਹ।
ਬਾਹਲੀ ਚੰਗੀ ਕੱਟੀ ਸੀਗੀ ਜੀ।
ਹੂੰ ਇਹ ਵੀ ਚੰਗੀ ਆ, ਚਵਾਈ ਚੂਈ ਬਹੁਤ ਚੰਗੀ ਆ, ਲੈ ਪੋਲੀ ਆ ਪੂਰੀ ਚਵਾਈ ਦੀ।
ਹਾਂ, ਨਹੀਂ ਚਵਾਈ ਚੂਈ ਬਹੁਤ ਚੰਗੀ ਆ ਜੀ ਮੈਂ। ਹੂੰ ਠੰਡੀ ਬਹੁਤ ਆ ਜੀ, ਠੰਡੀ ਦਾ ਤਾਂ ਕੋਈ ਅੰਤ।
ਬਾਕੀ ਠੰਡੀ ਠੰਡੀ ਆ ਯਾਰ, ਵੱਡੀ ਗੱਲ ਦੀ ਤਾਂ ਹਨਾ, ਦੁੱਧ ਤਾਂ ਭਾਵੇਂ ਕਿਲੋ ਘੱਟ ਹੋ ਜੇ ਕੋਈ ਚੱਕਰ ਨਹੀਂ।
ਬਸ ਛੱਡ ਦੇ, ਹਾਂ ਬਸ ਕੱਟੀ ਨੂੰ ਛੱਡ ਦੇ ਬਸ, ਬਸ ਕੋਈ ਨੀ, ਭਾਵੇਂ ਪਾਈ ਘੱਟ ਹੋ ਜੇ ਕੋਈ ਨੀ, ਬੱਚੇ ਨੂੰ ਜ਼ਰੂਰੀ ਹੈ ਦੁੱਧ।
ਲੈ ਕੋਈ ਨੀ ਭਾਈ, ਆਹ ਦੇਖੋ ਭਾਈ ਚਵਾਈ ਦੇਖੋ, ਦੁੱਧ ਕਿੰਨੇ ਕੁ ਲੀਟਰ ਹੋਊ ਇਹ?
ਇਹ ਜੀ ਬਸ ਅਗਲਾ ਅੱਠ ਕਿਲੋ ਮੰਨ ਕੇ ਲੈ ਲੈ, ਪੂਰਾ ਵੱਧ ਵੀ ਹੋਊ ਘੱਟ ਵੀ ਹੋਊ, ਤੜਕੇ ਭਾਵੇਂ ਦੋ ਡੰਗ ਅਗਲਾ ਆਪਦੀ ਚੋ ਕੇ ਲੈ ਜੇ।
ਘੱਟ ਵੀ ਹੋਊ।
ਤੇ ਹੁਣ ਆਪਾਂ ਕਿੱਥੇ ਤੋਂ ਬੱਚੇ ਨੇ ਇੱਕ ਥਾਂ ਚੰਗਾਉਣਾ।
ਹੂੰ ਚੋਣ ਬਹੁਤ ਚੰਗਾ, ਮੁੱਲ ਜਾਇਜ਼ ਆ, ਮਾਨ ਤਾਨ ਜ਼ਰੂਰ ਹੋ ਜਾਊ।
ਹਾਂ
ਆਹ ਬੈੜ ਦਾ ਵੀ ਬਾਈ ਕੋਈ ਅੰਤ ਹੀ ਨੀ, ਬੈੜ ਇਹ ਵੀ ਚੰਗੀ ਆ ਤੇ ਕੱਦ ਵੱਡ ਚੰਗਾ, ਆਰਡਰ ਆਰਡਰ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ ਬਈ।
ਹਾਂ ਜੀ ਨਹੀਂ
ਲੈ ਮੈਂ ਕਹਿੰਦਾ ਲੇਖਾ ਹੀ ਨਹੀਂ ਕੋਈ ਬਈ।
ਹੂੰ।
ਧੰਨਵਾਦ।